ਸਾਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ ਇਹ ਉਹਨਾਂ ਦਾ ਵੀ ਸੁਨੇਹਾ ਹੈਗਾ ਬਲਵੰਤ ਸਿੰਘ ਰਾਜਵਾਨਾ ਸਾਹਿਬ ਨੇ ਇਹ ਦਿੱਤਾ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹ ਰਹੇ ਹੋ ਕਿ ਇਹਦਾ ਸਰਕਾਰ ਜਿਹੜਾ ਟਾਈਮ ਲੇਗੀ ਜਸ ਸਿੰਘ ਸਵਾਰਾ ਦੀ ਗੱਲ ਕੀਤੀ ਜਾਵੇ ਜਿਹੜੇ ਹੁਣ ਤਾਰੇ ਗਏ ਨੇ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਜਿਸ ਕੇਂਦਰ ਸਰਕਾਰ ਤੋਂ ਸਮਾਂ ਲੈ ਲੈ ਸਕਦੇ ਹੋ ਕੋਈ ਨਾ ਕੋਈ ਕਹਿੰਦੇ ਕੇਂਦਰ ਨਾਲ ਸਿੱਧੀ ਗੱਲਬਾਤਾ ਦੂਰ ਬਿਆਨ ਲਗਾਤਾਰ ਆਂਦੇ ਨੇ ਦੇਖੋ ਇਹ ਤੇ ਉਹ ਦਾ ਸਕਦੇ ਨਾ ਤੁਸੀਂ ਬੋਲਾ ਕਰ ਮੈਂ ਮੇਰੀ ਗੱਲ ਸੁਣੋ ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ ਇਹ ਤੇ ਉਹ ਜਾਣਣਾ ਔਰ ਸਮਾਂ ਦੇਖੋ ਮੰਨ ਲਓ ਵੀ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ ਮੈਂ ਵੀ ਇੱਕ ਸਿੱਖਾਂ ਤੁਸੀਂ ਵੀ ਇੱਕ ਸਿੱਖ ਹੋ ਅਸੀਂ ਸਾਰੇ ਗੁਰਪਾਈਆਂ ਤੇ ਜਦੋਂ ਕੌਮ ਦੇ ਵੱਡੇ ਹਿੱਤਾਂ ਦੀ ਗੱਲ ਆਵੇ ਉਦੋਂ ਤੇ ਭਾਵੇਂ ਕੋਈ ਸੇਵਾ ਚਲੀ ਵੀ ਜਾਵੇ ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆਉ ਤੇ ਕਰਨੇ ਹੀ ਚਾਹੀਦੇ ਹਨ ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਦੇ ਗੱਲਬਾਤ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੈਗੀ ਆ ਤੁਸੀਂ ਆਪ ਵੀ ਪਛਾਣੋ ਸਾਡੇ ਕਰੋ ਜਦ ਤੁਸੀਂ ਕੋਲੋਂ ਕੋ ਜਾਣ ਲਈ تیار ਹੋ ਕਿ ਜਿਹੜਾ ਕੋਲ ਦਾ ਮਸਾਲੇ ਹੱਲ ਹੋਵੇ ਤਾਂ ਜਾਣ ਲਈ ਚਾਹੋ ਮੇਰੀ ਮੇਰੀ ਗੱਲ ਸੁਣੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਦਾ ਰਤਬਾ ਵੱਡਾ ਜਦੋਂ ਸਾਡੇ ਯੋਧੇ ਲਿਖਦੇ ਹੀ ਨਹੀਂ ਉਹ ਕਹਿੰਦੇ ਵੀ ਸਾਨੂੰ ਮਾਣ ਇਤਿਹਾਸ ਦੁਹਰਾਇਆ ਨਾ ਜਿੱਦਣ ਭਾਈ ਸੁਵੇਕ ਸਿੰਘ ਤੇ ਸ਼ਹਾਬਾਦ ਸਿੰਘ ਨੂੰ ਯਈਆ ਖਾਨ ਨੇ ਉੱਥੇ ਫੜਿਆ ਸੀ ਲਾਹੌਰ ਤੇ ਉਹਨੇ ਕਿਹਾ ਸੀ ਭਾਈ ਸਵੇਕ ਸਿੰਘ ਨੂੰ ਵੀ ਤੇਰਾ ਇੱਕੋ ਹੀ ਪੁੱਤ ਆ ਤੂੰ ਸਿੱਖੀ ਛੱਡ ਸਾਡੀ ਗੱਲ ਮੰਨ ਪੁੱਤ ਬਚਾਲਾ ਤੇ ਕੀ ਕਿਹਾ ਸੀ ਭਾਈ ਸਵੇਕ ਸਿੰਘ ਨੇ ਉਹ ਕਹਿੰਦਾ ਹਮ ਕਾਰਨ ਗੁਰਕੁਲੇ ਗਵਾਈ ਹਮ ਕੁੱਲ ਰੱਖ ਹੈ ਕਵਨ ਬੜਾਈ ਸਾਡੇ ਲਈ ਗੁਰੂ ਨੇ ਆਪਣੀਆਂ ਕੁੱਲਾਂ ਖਤਮ ਕਰ ਲੀਆਂ ਕੁੱਲ ਰੱਖਣ ਲਈ ਸਿੱਖੀ ਛੱਡ ਦੀਏ ਚੰਗੀ ਗੱਲ ਨਹੀਂ ਦੋਵੇਂ ਸ਼ਹੀਦ ਹੋਏ ਇਹਨਾਂ ਯੋਧਿਆਂ ਨੇ ਸਾਡਿਆਂ ਨੇ ਉਹ ਇਤਿਹਾਸ ਨੂੰ ਦਰ ਆਇਆ ਜਦੋਂ ਯੋਧੇ ਸਾਡੇ ਲਿਖਦੇ ਹੀ ਨਹੀਂ ਤੇ ਜਥੇਦਾਰ ਕਿਦਾ ਲਿਖ ਜੂਗਾ ਮੈਂ ਇਹ ਚਾਹਨਾ ਵਾਂ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ ਦੋਗਲਾ ਵਿਹਾਰ ਨਾ ਕੀਤਾ ਜਾਵੇ ਜੇ ਕਿਸ਼ੋਰੀ ਲਾਲ ਛਟਕਈ ਜਿੰਨੂੰ ਸੱਤ ਫਾਂਸੀਆਂ ਹੋਈਆਂ ਉਹਨੂੰ ਮਾਫ ਕੀਤਾ ਜਾ ਸਕਦਾ ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਆ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ ਸੰਸਾਰ ਦੇਖ ਰਿਹਾ ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿਨ੍ਹਾਂ ਬੰਦੀਆਂ ਸਜ਼ਾਵਾਂ ਪੂਰੀਆਂ ਕਰ ਲੀਆਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਜ세ਦਰ ਸਾਹਿਬ ਇੱਕ ਚਰਚਾ ਵੀ ਛਿੜੀ ਕਿ ਰਾਜੂਆਣਾ ਨੂੰ ਜਿਹੜਾ ਉਹ ਜਥੇਦਾਰ ਲਗਾਇਆ ਜਾ ਸਕਦਾ ਕਾਂਤਖ ਸਾਬ ਦਾ ਤੁਸੀਂ ਕਿਵੇਂ ਵੇਖਦੇ ਹੋ ਇਸ ਪੂਰੇ ਦੇਖੋ ਮੇਰੇ ਧਿਆਨ ਚ ਨਹੀਂ ਹੈ ਚਰਚਾ ਚਰਚਾ ਚੱਲੀ ਚੱਲ ਰਹੀ ਜੀ ਜੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ ਸਿੰਘ ਸਾਹਿਬ ਸੰਤ ਜਨ ਕੋਈ ਗੱਲ ਨਹੀਂ ਸਿੰਘ ਸਾਹਿਬ ਸੰਤ ਜਨ ਐਲ ਸਿੰਘ ਜੀ ਮਿਲ ਰਹਾ ਵਾਲਦੇ ਪਰਾਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਗੇ ਤੁਸੀਂ ਉਹਨਾਂ ਦੇ ਪਰਿਵਾਰਦਾਨ ਕੋਈ ਮੁਲਾਕਾਤ ਕੀਤੀ ਹੈ ਕਿਉਂਕਿ ਇਹ ਦਿਹਾੜਾ ਬੜਾ ਵੱਡਾ ਸਾਨੂੰ ਇਕੱਠਾ ਨਾਲ ਮਨਾਣਾ ਹੈ ਦੇਖੋ ਮੈਂ ਸਾਰੇ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ ਹਾਂ ਮੈਂ ਤਾਂ ਇੱਕ ਜਜ਼ਬਾਤੀ ਜਿਹਾ ਸਿੱਖਾਂ ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਰੂਪ ਆਉ ਨਹੀਂ ਲੈਣਾ ਤੇ ਉਹਦਾ ਹੱਕ ਆ ਪਰ ਮੇਰੇ ਦਿਲ ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਨ ਸਨਮਾਨ ਹੀ ਉਨਾ ਹੀ ਹੋਣਾ ਤੇ ਸਦਾ ਰਹੂਗਾ ਸ਼ਹੀਦ ਕੌਮ ਦਾ ਸਰਮਾਇਆ ਮੈਂ ਤੇ ਸਾਰਿਆਂ ਦਾ ਹੀ ਮਾਨ ਸਨਮਾਨ ਕਰਦਾ ਮੈਂ ਤੇ ਭਾਈ ਹਰਨਾਮ ਸਿੰਘ ਦੀ ਖਾਲਸਾ ਉਨ੍ਹਾਂ ਦਾ ਵੀ ਬੜਾ ਮਾਨ ਸਨਮਾਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਕੋਈ ਉਸ ਦਿਨ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਦੂੰਗਾ ਮੈਂ ਪੰਥ ਦਾ ਸੇਵਕ ਹਾਂ ਪਰ ਮੈਂ ਸਾਰਿਆਂ ਦਾ ਮਾਨ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ